ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੜੈਕ ਝੰਡਿਆਣੇ ਦੇ ਵਿੱਚ। ਇਹ ਪਿੰਡ ਚੜੈਕ ਜਿਹੜੀ ਪਸ਼ੂ ਮੰਡੀ ਆ, ਪਸ਼ੂ ਮੰਡੀ ਤੋਂ ਥੋੜਾ ਜਿਹਾ ਅਗਾਂਹ ਵੱਧਦੇ ਆ, ਦੂਰੀ ਤੈਅ ਕਰਦੇ ਆ ਮਿੱਤਰੋ, ਝੰਡਿਆਣੇ ਨੂੰ ਸੜਕ ਆਉਂਦੀ ਆ ਤੇ ਇਹਦਾ ਨਾਮ ਆ ਜਿਹੜਾ ਚੜੈਕ ਝੰਡਿਆਣੇ ਦੇ ਨਾਮ ਤੇ ਰੱਖਿਆ ਹੋਇਆ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਵੀਰੇ, ਵਪਾਰ ਦਾ ਵੀਰ ਦਾ ਕੰਮ ਆ। ਦੋ ਜਾਨਵਰ ਬਾਈ ਦੇ ਕੋਲ ਇਸ ਟਾਈਮ ਮੌਜੂਦ ਆ। ਇੱਕ ਮੈਂਹ ਸੂਣ ਵਾਲੀ ਆ ਮਿੱਤਰੋ ਤੇ ਇੱਕ ਹੁਣੇ ਹੀ ਕੁਝ ਕੁ ਟਾਈਮ ਪਹਿਲੇ ਅੰਦਰ ਸੂਈ ਆ, ਬੱਚੇ ਨੂੰ ਜਨਮ ਦਿੱਤਾ ਵਾ ਇਹਨੇ ਕਰਮ ਵਾਲੀ ਨੇ। ਆਪਾਂ ਮਿੱਤਰੋ ਬਾਹਰਲੀ ਝੋਟੀ ਤੋਂ ਸ਼ੁਰੂਆਤ ਕਰਕੇ ਸੂਣ ਵਾਲੀ ਤੋਂ ਸੂਈ ਤੁਹਾਨੂੰ ਇਹਨਾਂ ਤੇ ਵਿਖਾਉਣੇ ਆ। ਆਓ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਹਾਂਜੀ ਵਧੀਆ ਵਧੀਆ ਬਾਈ, ਚੜ੍ਹਦੀ ਕਲਾ।
ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਨਾ ਆਪਣਾ ਬਾਈ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ ਚੜੈਕ, ਜ਼ਿਲ੍ਹਾ ਮੋਗਾ।
ਜੀ ਜੀ ਠੀਕ ਆ ਵੀਰੇ। ਅੱਛਾ ਮੱਖਣ ਬਾਈ, ਫਿਰ ਵਪਾਰ ਦੇ ਕੰਮ ਆ ਹਨਾ?
ਹਾਂਜੀ, ਵਪਾਰ ਦਾ ਕੰਮ ਹੈ।
ਠੀਕ ਆ, ਦੋ ਜਾਨਵਰ ਅੱਜ ਆਪਣੇ ਕੋਲੇ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰੇ, ਆ ਜਿਹੜੀ ਬਾਹਰ ਖੜੀ ਆ ਮੈਂਹ, ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਦੂਜੇ ਸੂਏ ਸੂਣਾ ਨੇ, ਇਹ ਲੈਂਦੀ ਹੈ ਇੱਕ ਹਫਤਾ ਜੇ।
ਠੀਕ ਆ ਵੀਰੇ, ਇੱਕ ਹਫਤਾ ਲੈਂਦੀ ਆ ਜੀ।
ਹਾਂਜੀ ਹਾਂਜੀ।
ਠੀਕ ਆ ਮੱਖਣ ਬਾਈ, ਕਿੰਨਾ ਦੁੱਧ ਦੇ ਗਈ ਸੀ ਇਹ ਵੀਰੇ?
ਇਹ ਬਾਈ ਪਹਿਲੇ ਸੂਏ ਦਾ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਆ।
ਠੀਕ ਆ, ਲੇਵੇ ਭਾਂਡੇ ਵਾਲੀ ਆ ਮੈਂ ਹਨਾ?
ਮੈਂ ਨਾ ਯਾਰ ਗਾਰੰਟੀ ਹੋਊ ਆਪਣੀ, ਕੋਈ ਥਣਾ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ।
ਹਾਂ ਠੀਕ ਆ ਬਾਈ, ਠੀਕ ਆ ਵੀਰੇ। ਤੇ ਬਣ ਤਾਂ ਥੱਲੋਂ ਚੰਗੀ ਜਾਊਗੀ ਹਨਾ ਵੀਰੇ? ਤਾਂ ਕਿੰਨੇ ਦੀ ਦੇ ਦਈਏ ਵੀਰੇ?
ਬਹੁਤ ਬਣਦੀ ਬਾਈ, ਬਹੁਤ ਬਣਦੀ ਯਾਰ। ਬਾਹਰ ਤਾਂ ਇੱਕ ਵੀਹ ਵੀ ਮੰਗੀ ਜਾਂਦੇ ਆ, ਆਪਾਂ ਲੱਖ ਚੋਂ ਪੂਰਾ ਮਾਨ ਤਾਨ ਕਰਾਂਗੇ, ਦੋ ਤਿੰਨ ਹਜ਼ਾਰ ਛੱਡ ਦਿਆਂਗੇ ਤਾਂ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਆਪਾਂ ਕਿੰਨੇ ਦੀ? ਆਪਾਂ ਕਾ ਜੈਸ ਨੂੰ ਜੀ ਦੱਸ ਦੇ ਮੈਨੂੰ, ਰੱਸਾ ਫੜਾਉਣ ਲਿਆਈ ਗੱਲ ਖੋਲ ਕੇ, ਮੈਂ ਨਵੇੜਾ ਕੰਮ ਇਹਦਾ। ਉਹਨੇ ਲਿਆ, ਐ ਨਹੀਂ ਗੱਲ ਬਣਨੀ, ਉਹਨੇ ਲਿਆ, ਐ ਗੱਲ ਨਹੀਂ ਬਣਨੀ ਜਿਵੇਂ ਤੂੰ ਬਣਾਉਣਾ ਫਿਰਦਾ।
ਨਹੀਂ ਮੈਂ ਵੀ ਬਹੁਤ ਚੰਗੀ ਸਰਬੇ ਬਾਈ, ਬਾਹਲੀ ਚੰਗੀ ਆ।
ਹੂੰ ਲਿਆ ਹੁਣ ਤੋੜ ਕੇ ਮਾੜੇ ਵਿਖਾ ਦੇ ਇੱਕ ਵਾਰੀ ਮੱਖਣ ਬਾਈ। ਹਾਂ ਲੈ ਮਿੱਤਰੋ ਦੇਖ ਲਓ ਕਿਨਾਂ। ਨਹੀਂ ਠੀਕ ਆ, ਮੈਂ ਥੋੜੀ ਜੀ ਸਾਫ ਸੁਥਰੀ ਵੱਧ ਆ ਹਨਾ।
ਹਾਂਜੀ ਹਾਂਜੀ, ਪੂਰੇ ਯਾਰ ਗੌਣ ਹੀ ਆ ਗੌਣ ਬਾਈ, ਇਹ ਚ ਔਗਣ ਨਹੀਂ ਕੋਈ ਹੋਊਗਾ।
ਲਿਆ ਲਿਆ ਮੱਖਣ ਬਾਈ, ਠੀਕ ਆ,
ਜਿਹੜਾ ਵੀਰ ਭਰਾ ਲੈ ਜੂ ਉਹ ਯਾਦ ਕਰੂਗਾ ਵੀ ਫਲਾਨੇ ਪਿੰਡੋਂ ਮੱਝ ਲਿਆਂਦੀ ਸੀ।
ਠੀਕ ਆ ਮੱਖਣ ਬਾਈ, ਠੀਕ ਆ ਵੀਰੇ। ਅੱਛਾ ਲੱਖ ਮੱਖਣ ਬਾਈ ਮੈਨੂੰ ਫੜਾ ਰੱਸਾ, ਕਿੰਨੇ ਦੀ?
ਬਾ ਪਚਾਨਵੇਂ ਦੀ ਆ ਬਾਈ ਯਾਰ, ਉਹ ਨਹੀਂ ਇਹ ਚ ਹੈ ਨਹੀਂ ਮਾਰਜਨ ਹੈ ਨਹੀਂ ਬਾਈ, ਬਾਹਰੋਂ ਮਾਲ ਮਿਲਦਾ ਨਹੀਂ, ਲੋਕ ਯਾਰ ਇੱਕ ਵੀਹ ਮੰਗੀ ਜਾਂਦੇ, ਸੋ ਸੁਥਰੀ ਆ।
ਐ ਨਾ ਕਰ, ਮੇਰਾ ਮੇਰਾ ਇਰਾਦਾ ਹੀ ਨੱਬੇ ਦਾ ਫੜਾਉਣ ਦਾ ਰੱਸਾ, ਮੈਂ ਬਾਹਲਾ ਨਹੀਂ ਕਸਾਈ ਕਰਦਾ, ਮੈਂ ਬਸ ਦੇ ਦੇ ਮੈਂ ਤੈਨੂੰ ਜਾਣ ਹੈ ਹੈ ਯਾਰ ਹੋਰ ਲੈ ਲਈ ਕੰਨ ਮੇਰੀ, ਬਸ ਜਾਣ ਦੇ, ਬਸ ਕੋਈ ਬਸ ਜਾਣ ਦੇ ਹੁਣ, ਨਾ ਕਰ ਐ।
ਨਹੀਂ ਨੱਬੇ ਨਹੀਂ, ਬਾਹਲਾ ਨਹੀਂ, ਨਹੀਂ ਮੇਰੀ ਬਾਹਰ ਆਪਦੀ ਲਈ ਆ ਬਾਈ, ਇਦਾਂ ਨਹੀਂ ਕਹੋ ਬਾਈ, ਇਦਾਂ ਨਹੀਂ ਕਹੋ, ਬਾਹਰ ਲਈ ਆ। ਨਹੀਂ ਨਹੀਂ ਇਹ ਬਾ ਮਾਂ ਤਾਣ ਕਰਦੇ ਆ ਪਚਾਨਵੇਂ ਦੇ ਯਾਰ, ਮੈਂ ਇਹ ਕਰੜੀ ਲਈ
ਚੱਲ ਬਾਨਵੇਂ ਦੀ ਹੋ ਗਈ ਯਾਰ, ਖੜ ਖੜਾ ਹੁਣ ਕੁਛ ਨਹੀਂ ਦਾ ਯਾਰ, ਧਿਆਨ ਦੇ
ਉਹ ਦੇਣੀ ਨਹੀਂ ਕਿਸੇ ਨੇ। ਮੈਂ ਵੀ ਚੰਗੀ, ਆਪਾਂ ਤੇਰੇ ਚੈਨਲ ਤੇ ਪਹਿਲੀ ਵੀਡੀਓ ਪਾਉਣ ਲੱਗੇ ਕਰਕੇ ਆ
ਬਸ ਚੱਲ ਕੋਈ ਨਾ, ਯਾਦ ਕਰੂਗਾ ਮੱਖਣ ਕੋਲੋਂ ਲੈ ਕੇ ਆਂਦੀ ਝੰਡਿਆਂ ਨੇ, ਮੱਖਣ ਕੋਲੋਂ ਗਏ ਸੀ, ਉਹਨੇ ਮੱਝ ਦਿੱਤੀ ਸਾਨੂੰ, ਦੁੱਧ ਬਾਰਾਂ ਗਿਆਰਾਂ ਕਿਲੋ ਦੇਈ ਜਾਊਗੀ ਮੱਖਣ ਬਾਈ ਹਨਾ ਟੋਰਾਂ ਨਾਲ
ਬਾਈ। ਚੌਦਾਂ ਕਿਲੋ ਮੈਂ ਦੁੱਧ ਭਰੂਗੀ, ਝੋਟੀ ਆ ਯਾਰ, ਵਧਣ ਵਾਲੀ ਇਹ ਕਿਹੜਾ ਘਟਣ ਵਾਲੀ ਆ।
ਨਾ ਵਾਧੇ ਵਾਲੀ ਆ।
ਹਾਂ ਵਾਧੇ ਵਾਲੀ ਆ।
ਬਣਦੇ ਮੱਖਣ ਬਾਈ, ਬਣਦੇ ਬਸ। ਇਹੋ ਜਿਹੀ ਝੋਟੀ ਸੱਠ ਪੈਣ ਨੂੰ ਤੋਕੜ ਕੱਪੜ ਸੱਤਰ ਨੂੰ ਲੈ ਲਈਦੀ ਆ ਹਨਾ।
ਹਾਂ ਹਾਂ
ਨਹੀਂ ਠੀਕ ਆ ਮੱਖਣ ਬਾਈ, ਬਸ।
ਆਪਾਂ ਬਾਈ ਮਾੜੀ ਨਹੀਂ ਲੈਂਦੇ, ਕਿਉਂ ਆਪਾਂ ਨੂੰ ਘਰੇ ਚੋਣੀਆਂ ਪੈ ਜਾਂਦੀਆਂ ਕਈ ਯਾਰ।
ਹਾਂ ਆ ਫਿਰ ਦੇਤਾ ਕੱਟਾ ਕਿ ਕੱਟੀ ਬਈ? ਪਹਿਲਾਂ ਇਹ ਤਾਂ ਕੱਟੀ ਦੇਤੀ ਹੈ, ਫੇਰ ਤਾਂ ਬਾਈ ਵਧਾਈਆਂ ਹੋ ਗਈਆਂ ਤੇਰੇ ਲਈ, ਪਾਰਟੀ ਹੋ ਗਈ ਹਨਾ ਮੱਖਣ ਬਾਈ।
ਕੱਟੀ ਆ ਬਾਈ, ਕੱਟੀ। ਹਾਂਜੀ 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 ਹਾਂਜੀ।
ਮੱਖਣ ਬਾਈ ਫਿਰ ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਬਾਈ, ਇਹਨੂੰ ਮਿੰਟ ਹੀ ਦਸ ਹੋਏ ਯਾਰ।
ਠੀਕ ਹੈ, ਕਦੋਂ ਸੂਈ ਆ ਮੱਖਣ ਵੀਰੇ? ਠੀਕ ਆ ਬਾਈ, ਜੇਰ ਜੂਰ ਤਾਂ ਹਜੇ ਫਿਰ ਪਾਉਣੀ ਹੋਈ ਆ ਹਨਾ।
ਜੇਰ ਦੀ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ
ਠੀਕ ਆ ਬਸ ਬਾਈ। ਅੱਛਾ ਮੱਖਣ ਬਾਈ, ਇਹ ਕਿੰਨਾ ਦੁੱਧ ਦੇ ਦੂਗੀ ਤੇਰਾ ਤਜਰਬੇ ਮੁਤਾਬਕ?
ਬਾਈ। ਦਸ ਗਿਆਰਾਂ ਕਿਲੋ ਤਾਂ ਆਰਾਮ ਨਾਲ ਹੀ ਦੇ ਦੂਗੀ, ਬਾਕੀ ਦੁੱਧ ਤਾਂ ਵਪਾਰੀ ਦੀ ਜ਼ਬਾਨ ਤੇ ਹੁੰਦਾ।
ਹਾਂ ਇਹ ਤਾਂ ਗੱਲ ਹੈਗੀ ਆ,
ਐਵੇਂ ਝੂਠ ਮਰਾਉਣ ਨੂੰ ਮਰਾਲਾ, ਜੇ ਸੇਵਾ ਨਾਲ ਬਾਰਾਂ ਵੀ ਦੇ ਦੇਵੇ, ਦਸ ਗਿਆਰਾਂ ਕਿਲੋ ਦਾ ਕਿਤੇ ਗਿਆ ਨਹੀਂ।
ਹਾਂ ਸਹੀ ਆ, ਪਰ ਬਸ ਉਹ ਦੁੱਧ ਤਾਂ ਖੁਰਲੀ ਚ ਆ ਮੱਖਣ ਬਾਈ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਮੱਖਣ ਬਾਈ, ਇਹ ਕਿੰਨੇ ਦੀ ਦੇ ਦਈਏ?
ਇਹ ਯਾਰ ਨੱਬੇ ਦੀ ਦੇ ਦਈਏ,
ਮੇਰਾ ਮਾਣ ਵੀ ਸਾਬੇ ਤੂੰ ਐ ਕਹਿ ਦੇ ਵੀ ਜਸ ਤੈਨੂੰ।
ਦੋ ਤਿੰਨ ਹਜ਼ਾਰ ਛੱਡ ਦਿਆਂਗੇ ਯਾਰ।
ਲਿਆ ਉਰੇ ਲਿਆ, ਮੈਂ ਨਬੇੜਾ ਕੰਮ ਦਾ, ਇਹ ਨਹੀਂ ਗੱਲ ਬਣਨੀ। ਉਰੇ ਲਿਆ, ਤੁਰਨਾ ਤੇ ਨੇ ਹਨਾ ਘੱਟ ਹੀ ਆ ਥੋੜੀ ਜਿਹੀ ਕਿ ਤੁਰ ਪੂਗੀ।
ਤੁਰਪੂ ਤੁਰਪੂ ਦੇ ਜੈਲੀ ਆ ਝੋਟੀ ਆ।
ਹੂੰ ਨਹੀਂ ਜੈਲੀ ਆ ਤੇਰੇ ਵਰਗਾ ਜਾਵਾ ਠੰਡੀ ਸੀਲ ਹਨਾ ਬਾਈ। ਹਾਂ ਲਿਆ ਮੱਖਣ ਬਾਈ ਉਰੇ, ਹਾਂ ਲਿਆ ਹੀ ਬੜਾ ਲੇਵਾ ਲੂਵਾ ਬੜਾ ਝੋਟੀ ਥੱਲੇ ਹਨਾ।
ਹਾਂ, ਥਣਾ ਥੁਣਾ ਦੀ ਜਮਾ ਓਕੇ ਆ ਬਾਈ, ਕੋਈ ਚੱਕਰ ਹੀ ਨਹੀਂ ਯਾਰ, ਜੇਰ ਪੈ ਜਾਣੀ ਹੈ।
ਹੂੰ ਲਿਆ ਮੱਖਣ ਬਾਈ, ਹੂੰ ਲਿਆ ਫੜਾ, ਲਿਆ ਫੜਾ ਰੱਸਾ ਕਵਾਂ ਕੁਛ ਕੇ ਰਹਿਣ ਦੇ ਜਿੰਨੇ ਦੀ ਦੁਕਾਨ ਫੜੀ ਰੱਖੀ ਮੜੇ, ਮੈਨੂੰ ਖਿੱਚ ਕੇ ਨਾ ਲੈ ਜੇ ਕਿਤੇ, ਇਹ ਨਾ ਮੈਂ ਇਹਦੇ ਪੈਰਾਂ 'ਚ ਹੋਵਾਂ।
ਕਹਿ ਦੇ ਕਹਿ ਦੇ ਖਿੱਚੂਗੀ ਉਹ ਕੱਟੀ ਕੋਲੇ ਜਾਊ ਨਾ।
ਕਿੰਨੇ ਦੀ ਫਿਰ? ਹਾਂ ਨਾ ਕਿੰਨੇ ਦੀ ਕਿਹਾ ਸੀ ਤੂੰ?
ਮੈਂ ਤੈਨੂੰ ਦੱਸਿਆ ਤਾਂ ਹੈਗਾ, ਮੈਂ ਤਾਂ ਨੱਬੇ ਦੀ ਕਿਹਾ ਸੀ।
ਮੈਂ ਮੇਰਾ ਇਰਾਦਾ ਅੱਸੀ ਦੇ ਦੇਣ ਦਾ ਸੀ।
ਨਹੀਂ ਯਾਰ, ਅੱਸੀ ਦਾ ਧੱਕਾ ਵਾਲਾ ਹੋ ਜਾਣਾ।
ਕਿੰਨੇ ਦੀ ਫਿਰ? ਹਾਂ ਨਾ ਆਪ ਹੀ ਕਹਿ ਦੇ
ਤਿੰਨ ਹਜ਼ਾਰ ਛੱਡ ਦਿਆਂਗੇ ਨੱਬੇ ਚ, ਨੱਬੇ ਚ।
ਕਿੰਨੇ ਦੇ? ਪਚਾਸੀ ਦੀ ਵੇਚਣ ਨੂੰ ਫਿਰਦਾ, ਮੇਰਾ ਇਰਾਦਾ ਸੀ ਥੋੜੀ ਬਹੁਤੀ ਘਟਾ ਦਿਆ ਹੋਰ।
ਨਹੀਂ ਯਾਰ, ਕੱਢਣ ਵਾਲਾ ਹੈ ਨਹੀਂ ਵੀਰੇ, ਮਿਲਦਾ ਨਹੀਂ ਕੋਈ ਬਾਹਰੋਂ ਸੌਦਾ ਮਿਲਦਾ ਨਹੀਂ, ਕੀ ਕਰੀਏ।
ਚੱਲ ਐ ਨਾ ਕਰ ਤਿਰਾਸੀ ਦੀ ਦੇ ਦੇ ਬਾਬੇ, ਤਿਰਾਸੀ ਦੀ ਹੋ ਗਈ ਬਸ ਗੱਲ, ਜਾਣ ਦੇ ਨਿਬੇੜ ਦੇ ਕੰਮ ਬਸ।
ਇਹ ਜਿਹੀਆਂ ਝੋਟੀਆਂ ਕਿੱਥੇ ਮਿਲਦੀਆਂ?
ਲੈ ਵੀ ਮਿੱਤਰੋ ਹੁਣ ਦੇਖ ਲਓ ਵੀ ਤੁਹਾਡੇ ਭਾ ਨਾ ਮੱਖਣ ਨੇ ਕਰਤੇ ਤੁਹਾਡੇ ਲੈਣ ਵਾਲੇ ਲੇਵੇ। ਲੈ ਮਿੱਤਰੋ ਦੇਖੋ ਕਿਹੜਾ ਦੀ ਝੋਟੀ ਦਾ ਟਿਕਾਣਾ ਟਿਕੂਣਾ ਹਨਾ ਮੱਖਣ ਬਾਈ। ਨੰਬਰ ਮੱਖਣ ਬਾਈ ਫਿਰ ਨੰਬਰ
ਹਾਂ ਹਾਂ ਬਾਈ। ਹਾਂਜੀ, ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ, ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਜੀ ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਲ ਰੰਗ ਦਾ ਬਟਨ ਨਪਾਉਣਾ ਪੈਣਾ ਤੇ ਉਹ ਨੱਪਣਾ ਤੁਹਾਨੂੰ ਵੀ ਪੈਣਾ ਤੇ ਗੁਆਂਢੀਆਂ ਨੂੰ ਵੀ ਨਪਾਉਣਾ ਪੈਣਾ। ਧੰਨਵਾਦ।